ਸੋ ਇਹ ਕਿ ਕੰਗੜਾ ਦੇ ਨੌ ਨੇ ਬਿਆਨ ਦਿੱਤਾ ਜਿੱਥੇ ਕਿਸਾਨਾਂ ਨੇ ਧਰਨੇ ਲਗਾਏ ਸੀ ਉੱਥੇ ਰੇਪ ਹੋਏ ਆ ਤੇ ਲਾਸ਼ਾਂ ਵੀ ਮਿਲੀਆਂ ਦੇਖੋ ਜੀ ਮੈਨੂੰ ਬੜੀ ਇਸ ਗੱਲ ਦੀ ਅਫਸੋਸ ਹੈ ਕਿ ਇੱਕ ਔਰਤ ਬੜੀਆਂ ਬਦਹੁੱਦੀ ਗੱਲਾਂ ਕਰ ਰਹੀ ਹੈ। ਹੋਰ ਇਸ ਤਰ੍ਹਾਂ ਦੀ ਬਦਹੁੱਦੀ ਗੱਲਾਂ ਕਰਨੀਆਂ ਮੈਨੂੰ ਲੱਗਦਾ ਹੈ ਕਿ ਇਹ ਪਾਗਲ ਇਨਸਾਨ ਦੀ ਨਿਸ਼ਾਨੀ ਹੈ। ਔਰ ਜਾਨ ਬੁਝ ਕੇ ਇਹੋ ਜਿਹੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਮੈਂ মিডিਆ ਚਰਮਾ ਹਾਈਲਾਈਟ ਰਮਾ ਚਾਹੇ ਮੇਰੀ ਕੋਈ ਬਨਾਮੀ ਹੀ ਕਰੀ ਜਾਂਦਾ ਉਹ ਸੋ ਮੈਨੂੰ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਇਹ ਜਿਹੜੀ ਬੀਬੀ ਹੈ ਕੰਗਣਾ ਰਣੌਤੇ ਪਰੇਸ਼ਾਨ ਹੈ ਔਰ ਇਹਨੇ ਜ਼ਰੂਰ ਕੋਈ ਨਾ ਕੋਈ ਦਿੱਕਤ ਹੋਣੀ ਹੈ ਇਹਦਾ ਇਲਾਜ ਹੋਣਾ ਚਾਹੀਦਾ ਔਰ ਖਾਸ ਕਰਕੇ ਜਿਹੜਾ ਕੰਗਣਾ ਰਣੌਤ ਦਾ ਬਿਆਨ ਹੈ ਉਹ ਕੰਗੜਾ ਰਣੋਤ ਦਾ ਬਿਆਨ ਨਹੀਂ ਉਹ ਦੇਸ਼ ਦੇ ਬੀਜੇਪੀ ਦੇ ਲੀਡਰਾਂ ਦੇ ਬਿਆਨ ਹੈ ਇਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਉਹ ਖਾਸ ਹੈ ਦੇਸ਼ ਦੇ ਗ੍ਰਹਿ ਮੰਤਰੀ ਜੀ ਦੀ ਉਹ ਖਾਸ ਹੈ ਕਿਉਂਕਿ ਟਿਕਟ ਦਿੱਤਾ ਚੋਣ ਲੜਾਇਆ ਉਹਨਾਂ ਲੋਕਾਂ ਨੇ ਸੋ ਮੈਂ ਸਮਝਦਾ ਕਿ ਇਹ ਬੀਜੇਪੀ ਵਾਲਿਆਂ ਨੂੰ ਇਸ ਗੱਲ ਤੇ ਗੌਰ ਫਰਮੋਣੀ ਚਾਹੀਦੀ ਹੈ ਕਿ ਤੁਹਾਡੀ ਇੱਕ ਚੁਣੀ ਹੋਈ ਸੰਸਦ ਰੋਜ਼ਾਨਾ ਬੇਹੋਦੇ ਬਿਆਨ ਦਿੰਦੀ ਹੈ ਉਹ ਇੱਕ ਜੁਬਾਨ ਤੇ ਥੋੜਾ ਕੰਟਰੋਲ ਰੱਖ ਲੈ। ਕਿਹਾ ਕਿ ਕਿਸਾਨ ਜਿਹੜੇ ਰਾਜਾ ਵੜਿੰਗ ਨੇ راہੁਲ ਗਾਂਧੀ ਨਾਲ ਮਲਾਏ ਹੈ ਜਿਹੜੇ ਪੰਜਾਬ ਦੇ ਕਿਸਾਨ ਹੈ ਜਿਹੜੇ ਧਰਨੇ ਲਗਾ ਰਹੇ ਹੈ। ਮੈਂ ਤਾਂ ਕਹਿੰਦਾ ਯਾਰ ਕਿਸਾਨ ਕੋਈ ਵਿਅਕਤੀ ਮਿਲਣਾ ਚਾਹੁੰਦਾ راہੁਲ ਗਾਂਧੀ ਨੂੰ راہੁਲ ਗਾਂਧੀ ਬੀਂਗੇ ਆਪੋਜੀਸ਼ਨ ਲੀਡਰ ਸਾਰੇ ਕਿਸਾਨ ਮਿਲਦੇ ਲੋਕ ਮਿਲਦੇ ਹੈ ਔਰ ਉਹਨਾਂ ਦੀ ਇਸ਼ੂਜ਼ ਦੀ ਗੱਲ ਕੀਤੀ ਔਰ راہੁਲ ਗਾਂਧੀ ਨੇ ਕਿਹਾ ਕਿ ਮੈਂ ਇਸੇ ਲੋਕ ਸਭਾ ਦੇ ਵਿੱਚ ਐਮਐਸਪੀ ਦੀ ਗਰੰਟੀ ਲੈ ਕੇ ਧਿਆਨ ਦਾ ਕਿਸਾਨ ਕਿ ਹਰਦੀਪ ਸਿੰਘ ਡਿੰਪਿਟੀ ਲੈਵਲ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਹੈ ਕਿਸ ਤਰ੍ਹਾਂ ਦੇਖਦੇ ਪਈਓ ਜੋ ਅੱਜ ਇਹ ਅਕਾਲੀ ਦਲ ਨੇ ਵੀ ਮੀਟਿੰਗ ਰੱਖੀ ਹੈ ਸਕਬੀਰ ਬਾਦਲ ਨੇ ਤੇ ਡਿੰਪਿਟੀ ਲੰਡੂ ਨੇ ਵੀ ਗੱਲ ਇਹ ਹੈ ਕਿ ਢਿੱਲੋਂ ਸਾਹਿਬ ਦੀ ਆਪ ਦੀ ਫੈਸਲਾ ਹੈ ਉਹ ਉਹਨਾਂ ਨੇ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ ਜਾਂ ਕਿਹੜੀ ਪਾਰਟੀ ਤੋਂ ਉਹਨਾਂ ਨੇ ਜਾਣਾ ਹੈ ਲੇਕਿਨ ਜਿਹੜੀਆਂ ਗੱਲਾਂ ਢਿੱਲੋਂ ਸਾਹਿਬ ਨੇ ਕੀਤੀਆਂ ਇੱਕ ਅੱਧੀ ਗੱਲ ਇਹ ਵੀ ਕਹੀ ਹੈ आप कि आपस ਵਿੱਚ ਪਰਿਵਾਰ ਇਕੱਠੇ ਸੋ ਮੈਂ ਤਾਂ ਇਸ ਗੱਲ ਨੂੰ 2022 ਦੇ ਚੋਣ ਚ ਕਹੀ ਸੀ ਇਹ ਗੱਲ ਕਿ ਮਨਪ੍ਰੀਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਇਕੱਠੇ ਹੈ ਔਰ ਮਨਪ੍ਰੀਤ ਬਾਦਲ ਨੇ ਜਿਹੜੋ ਵਿਧਾਨ ਸਭਾ ਚੋਣ ਸੀ 2022 ਦੇ ਬਹੁਤ ਸਾਰੇ ਸਰਪੰਚ ਜਿਹੜੇ ਉਹਦੇ ਨਾਲ ਤਾਲੁਕਾਤ ਰੱਖਦੇ ਸਨ ਸਾਬਕਾ ਸਰਪੰਚ ਰੋਜਾਨਾ ਇੱਥੇ ਰਾਤ ਨੂੰ ਮਨਪ੍ਰੀਤ ਸਿੰਘ ਬਾਦਲ ਆਉਂਦਾ ਸੀਗਾ ਤੇ ਉਹਨੇ ਅਕਾਲੀ ਦਲ ਦੀ ਡਿੰਪੀ ਢਿੱਲੋਂ ਜੀ ਦੀ ਮਦਦ ਕਰਾਈ ਇਹ ਸਾਰੇ ਗਿੱਦੜਵਾ ਸ਼ਹਿਰ ਨੂੰ ਤੇ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ ਪੱਗ ਇਹ ਕੋਈ ਨਵਾਂ ਤਾਂ ਹੈ ਨਹੀਂ ਕਿ ਰਲੇ ਨੇ ਪਰ ਉਹਨੂੰ ਪਾਰਟੀ ਛੱਡਣ ਦਾ ਜਿਹੜਾ ਫੈਸਲਾ ਆਦਨੀਆਂ ਢਿੱਲੋਂ ਸਾਹਿਬ ਦਾ ਉਹ ਉਹਨਾਂ ਦੀ ਆਪਦੀ ਮਾਨਸਿਕਤਾ ਹੈ ਕਿ ਉਹਨਾਂ ਨੇ ਕਿਦੋਂ ਪਾਰਟੀ ਛੱਡਣੀ ਉਹਨਾਂ ਨੇ ਰਹਿਣਾ ਹੈ ਜਾਂ ਨਹੀਂ ਰਹਿਣਾ ਪਰ ਮੁਕੰਮਲ ਤੌਰ ਤੇ ਮੈਂ ਸਮਝਦਾ ਕਿ ਜਿਹੜੇ ਅਕਾਲੀ ਦਲ ਦੇ ਹਾਲਾਤ ਹੈ ਉਹ ਤਾਂ ਪਹਿਲਾਂ ਹੀ ਬਹੁਤ ਗੰਭੀਰ ਸੀ ਹੋਰ ਗੰਭੀਰ ਹੋ ਗਏ ਔਰ ਆਮ ਆਦਮੀ ਪਾਰਟੀ ਦੇ ਵੀ ਹੋਰ ਗੰਭੀਰ ਹੋ ਗਏ ਕਿ ਜਿੰਨਾ ਲੋਗਾ ਨੇ ਅਲਟੀਮੇਟਲੀ ਇਸ ਪਾਰਟੀ ਨੂੰ ਖੜਾ ਕੀਤਾ ਮੈਨੂੰ ਪਤਾ ਹੈ ਕਿ ਇੱਕ ਵਾਰੀ ਇੱਥੇ ਬੈਲਟ ਬਾਕਸ ਤੇ ਲਿਆਂਦਾ ਗਿਆ ਸੀ ਕਿ ਦਰਵਾਜ਼ੇ ਵੀ ਟਿਕਟ ਉਹਨੂੰ ਦੇਾਂਗੇ ਜਿਹੜਾ ਸਾਡਾ ਵਲੰਟੀਅਰ ਦਾ ਬੈਲਟ ਬਾਕਸ ਤੇ ਜਿਆਦਾ ਵੋਟਾਂ ਪਈਆਂ ਹੋ ਫਿਰ ਆਮ ਵਿਅਕਤੀ ਦੀ ਗੱਲ ਕਰਦੇ ਸੀ ਕਿ ਅਸੀਂ ਆਮ ਲੋਕਾਂ ਨੂੰ ਅੱਗੇ ਲੈ ਕੇ ਆਵਾਂ ਅੱਜ ਆਮ ਆਦਮੀ ਪਾਰਟੀ ਸਾਰੇ ਖਾਸ ਲੋਕਾਂ ਨੂੰ ਚਾਹੇ ਉਹ ਅਕਾਲੀ ਦਲ ਦੇ ਲੋਕ ਸੀਗੇ ਚਾਹੇ ਉਹ ਕਾਂਗਰਸ ਦੇ ਲੋਕ ਸੀ ਉਹਨਾਂ ਨੂੰ ਅੱਗੇ ਲੈ ਕੇ ਆ ਰਹੀ ਹੈ ਕਿਉਂਕਿ ਸਾਰੇ ਵਲੰਟੀਅਰ ਤਾਂ ਭੁੱਲ ਗਏ ਨੇ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ ਹੁਣ ਉਹ ਜਿਹੜੇ 3-4 ਵਿਚਾਰੇ ਤੁਰੇ ਫਿਰਦੇ ਐ ਤਿੰਨਾਂ ਚਾਰਾਂ ਨੇ ਹੋਰ ਵੱਡੇ-ਵੱਡੇ ਫੋਟੋਆਂ ਲਾਈਆਂ ਪੋਸਟਰਸ ਲਾਏ ਐ ਪਤਾ ਨਹੀਂ ਉਹਨਾਂ ਦਾ ਕੀ ਬਣੂਗਾ ਕੀ ਹੋਊਗਾ ਉਹਨਾਂ ਦੇ ਨਾਲ ਸੋ ਫੈਸਲਾ ਮੈਨੂੰ ਕੋਈ ਇਤਰਾਜ਼ ਨਹੀਂ ਕੌਣ ਕਿੱਧਰ ਜਾਂਦਾ ਕੌਣ ਨਹੀਂ ਜਾਂਦਾ ਲੇਕਿਨ ਜਦੋਂ ਤੁਸੀਂ ਪਾਰਟੀਆਂ ਐਥਿਕਸ ਛੱਡ ਦਿੰਦੀਆਂ ਆਪ ਦਾ ਕਿ ਸਿਧਾਂਤ ਛੱਡ ਦਿੰਦੀਆਂ ਉਦੋਂ ਪਾਰਟੀਆਂ ਡੁੱਬ ਜਾਇਆ ਕਰਨੀਆਂ ਹਾਂ ਸ਼ਾਰਟ ਟਰਮ ਪਾਰਟੀਆਂ ਜਾਂ ਬੰਦੇ ਸਿਧਾਂਤ ਛੱਡਦੇ ਐ ਸ਼ਾਰਟ ਟਰਮ ਫਾਇਦੇ ਹੋ ਜਾਂਦੇ ਐ ਕਿ ਸਾਲ ਅੱਸੇ ਕੋਈ ਫਾਇਦਾ ਹੋ ਜੂਗਾ ਡੇਢ ਸਾਲਾਂ ਸੇ ਫਾਇਦਾ ਹੋਊਗਾ ਲੇਕਿਨ ਲੰਮੇ ਚਿਹਰਾ ਸੇ ਜਿਹੜੇ ਲੋਕ ਪਾਰਟੀਆਂ ਬਦਲ ਜਾਂਦੇ ਐ ਪਾਰਟੀਆਂ ਛੱਡ ਜਾਂਦੇ ਐ ਦੂਜੀਆਂ ਪਾਰਟੀਆਂ ਚੋਂ ਆ ਕੇ ਆਪਦੀਆਂ ਪਾਰਟੀਆਂ ਲੈਂਦੇ ਉੱਤੇ ਥੋਪੇ ਜਾਂਦੇ ਐ ਤੁਸੀਂ ਦੇਖੋ ਮਨਪ੍ਰੀਤ ਬਾਦਲ ਨੂੰ ਇਸ ਪਾਰਟੀ ਚ ਲਿਆ ਕੇ ਫਾਈਨਾਂਸ ਮਿਨਿਸਟਰ ਬਣਾਤਾ ਸੀ ਫਾਈਨਾਂਸ ਮਿਨਿਸਟਰ ਸਾਰੇ ਕਾਂਗਰਸੀ ਵਿਚਾਰੇ ਇਗਨੋਰ ਹੋਏ ਤੇ ਉਸ ਵਿਅਕਤੀ ਦਾ ਕੀ ਹਾਲ ਹੋਇਆ ਸੋ ਆਪਦੇ ਜਿਹੜੇ ਵਫਾਦਾਰ ਸਿਪਾਈਆਂ ਨੂੰ ਚਾਹੇ ਉਹ ਕੋਈ ਪਾਰਟੀ ਆ ਆਮ ਆਦਮੀ ਪਾਰਟੀ ਹੈ ਚਾਹੇ ਉਹ ਕਾਲੀ ਦਲ ਹੈ ਚਾਹੇ ਉਹ ਕਾਂਗਰਸ ਹੈ ਉਨਨੂੰ ਅੰਦੇਖੀ ਨਹੀਂ ਕਰਨੀ ਚਾਹੀਦੀ ਔਰ ਜਦੋਂ ਤੁਸੀਂ ਅੰਦੇਖੀ ਕਰਦੇ ਹੋ ਬੀਜੇਪੀ ਨੂੰ 26 ਸਾਲਾਂ ਚ ਪਹਿਲੀ ਵਾਰੀ ਹੋਇਆ ਕਿ ਇੱਕ ਸੀਟ ਵੀ ਨਹੀਂ ਆਈ ਇਹ ਕਿਉਂ ਹੋਇਆ ਕਿਉਂ ਬੀਜੇਪੀ ਨੂੰ ਸਾਰੀ ਨੂੰ ਪਾਸੇ ਨਾਰੀ ਕਰਤਾ ਤੇ ਜਾਖੜ ਸਾਹਿਬ ਨੂੰ ਉਹਰਾ ਪ੍ਰਧਾਨ ਬਣਾ ਦਿੱਤਾ ਜਿਨ੍ਹਾਂ ਲੋਕਾਂ ਨੇ ਬੀਜੇਪੀ ਨੂੰ ਮਾੜੇ ਸਮੇਂ ਚ ਖੜਾ ਕੀਤਾ ਸੀ ਉਹ ਸਾਰੇ ਨੁਕਰੇ ਲਾ ਕੇ ਤੇ ਉਹ ਨੁਕਰੇ ਲਾ ਕੇ 26 ਸਾਲਾਂ ਬਾਅਦ ਇੱਕ ਸੀਟ ਵੀ ਨਹੀਂ ਆਈ ਹੁਣ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਰਕਰ ਸਾਥੀ ਬੰਦੇ ਪਰਿੰਦੇ ਜਿਹੜੇ ਕੋਈ ਕਾਂਗਰਸ ਸੀ ਜੋ ਦੇ ਕਾਲੀਆਂ ਸੀ ਉਹ ਸਾਨੂੰ ਛੱਡ ਕੇ ਆਮ ਆਦਮੀ ਪਾਰਟੀ ਚ ਗਏ ਨਾ ਪਹਿਲਾਂ ਤਾਂ ਦੋ ਹੀ ਪਾਰਟੀਆਂ ਸੀ ਹੁਣ ਉਹਨਾਂ ਦਾ ਮੁਖੀ ਇੱਕ ਕਾਲੀ ਦਲ ਦਾ ਵਿਅਕਤੀ ਬਣਾ ਦੇਉਗੇ ਸੋ ਜਦੋਂ ਇਹੋ ਜਿਹੇ ਫੈਸਲੇ ਹੁੰਦੇ ਐ ਉਦੋਂ ਫਿਰ ਪਾਰਟੀਆਂ ਮਰ ਜਾਂਦੀਆਂ ਆਮ ਆਦਮੀ ਪਾਰਟੀ ਦਾ ਗਰਾਫ ਥੱਲੇ ਕਿਉਂ ਆਇਆ ਤਿੰਨ ਸੀਟਾਂ ਜਿੱਤੀਆਂ 13 ਸੀਟਾਂ ਚੋਂ ਬਾਏ ਇਲੈਕਸ਼ਨ ਮਾੜਾ ਮੋਟਾ ਉੱਚਾ ਛੱਲਾ ਅਗਰਬਾਜੀ ਨੂੰ ਕਿਸ ਤਰ੍ਹਾਂ ਦੇਖਦੇ ਪਏ ਉਹ ਕਿਸਨੇ ਮੁਕਾਬਲਾ ਦੇਖਦੇ ਪਏ ਉਹ ਜਿਆਦਾ ਮੈਂ ਹੁਣ ਫੇਰ ਮਾਨ ਸਾਹਿਬਾਂ ਨੂੰ ਗੱਲ ਥੋੜੀ ਕਰਨੀ ਚਾਹੁੰਦਾ ਮਾਨ ਸਾਹਿਬ ਤਾਂ 13 0 ਕਹਿ ਦਿੰਦੇ ਸੀ ਮੈਂ ਯਾਰ ਇਹ ਜਦੋਂ ਮੁਕਾਬਲਾ ਪੱਕੂਆ ਉਦੋਂ ਪਤਾ ਲੱਗੇ ਹੁਣ ਕੱਲ ਪਹਿਲਾਂ ਸੁਖਵੀਰ ਜੀ ਕਿਹੜੇ ਕੱਢ ਰਹੇ ਸੀ ਡਿੰਪੀ ਢਿੱਲੂ ਜੀ ਕੱਢ ਰਹੇ ਸੀ ਪਿੰਨਾ ਚ ਤੇ ਕੱਲ ਦਾ ਹੀ ਪਾਸਾ ਮੁੰਡਾ ਵਿੱਚ ਇਹ ਤਾਂ ਦਿਨ ਦਿਨ ਦੀ ਸਥਿਤੀ ਹੁੰਦੀ ਹੈ ਪਰ ਮੈਨੂੰ ਲੱਗਦਾ ਕਿ ਕਾਂਗਰਸ ਦੀ ਸਥਿਤੀ ਔਰ ਕਿਦਰ ਬਾਦੇ ਲੋਕ ਬੜੇ ਜਹਾਦੀ ਲੋਕ ਹੈ ਉਹ ਇੱਕ ਫੈਸਲਾ ਕੁਨ ਫਤਵਾ ਦੇਣਗੇ ਔਰ ਇਹੋ ਜੇ ਲੋਕਾਂ ਦੇ ਔਰ ਸਰਕਾਰਾਂ ਦਾ ਮੂੰਹ ਮੋੜ ਜਵਾਬ ਦੇਣ ਜੋ ਮਰਜੀ ਇਹ ਚਾਹੇ ਕਰ ਲੈ ਉਹਨੇ ਤਾਂ ਵਧਾਈਆਂ ਮਾਨ ਸਾਹਿਬ ਪਾਗੋਂ ਚ ਦੀਆਂ ਕਰਾਈ ਜਾਂਦੇ ਕੱਲ ਕਿਸੇ ਦਾ ਚੁਪਕਲਾ ਜਾ ਆਇਆ ਸੀ ਕਹਿੰਦੇ ਜੇ ਜਨਵਰੀ ਚ ਵੋਟ ਆ ਜਾਂਦੀਆਂ ਤਾਂ ਜਨਵਰੀ ਚ ਦੀਆਂ ਕਰਾ ਦਿੰਦੇ ਤੇ ਜੇ ਮਾਰਚ ਚ ਆ ਜਾਂਦੀਆਂ ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਲੀ ਕੋਈ ਇਹਨਾਂ ਡਰਾਮਿਆਂ ਦਾ ਫਾਇਦਾ ਨਹੀਂ ਹੋਣਾ। ਸੁਬੀਰ ਬਾਦਲ 1999 ਚ ਆਇਆ ਸੀ ਗਿੱਦੜਬਾ ਤੇ 1999 ਜਦੋਂ ਜਿੰਮਿਤ ਬਰਾਰਨਾ ਚੋਣ ਲੜਿਆ ਉਸ ਤੋਂ ਬਾਅਦ ਹੁਣ ਆਏ ਨੇ ਸੁਬੀਰ ਬਾਦਲ। ਸੋ ਕੰਮ ਫੱਪੇ ਹੋ ਜਾਣਾ। ਕਾਂਗਰਸ ਪਾਰਟੀ ਚੋਣ ਵਾਬੇ ਦੀ ਕਿਰਪਾ ਨਾਲ ਜਿੱਤ ਸਕਦੀ ਹੈ। ਸਾਨੂੰ ਸਾਰੇ ਬੰਦੇ ਨੂੰ ਇਕੱਠੇ ਲੈ ਕੇ ਚੱਲਣ ਦੀ